ਅੱਜ ਕਰ ਰਹੇ ਹਾਂ ਪ੍ਰੋਗਰਾਮ?
ਅੱਜ ਤੀਸਰਾ ਰਾਸ਼ਨ ਵਿਤਰਨ ਹੈ ਜੀ, ਔਰ ਨੀਡੀ ਲੇਡੀਜ਼ ਜੋ ਵੀ ਹੈ, ਸਾਡੀ ਕੋਸ਼ਿਸ਼ ਇਹੀ ਹੈ ਕਿ ਇਨ ਟਾਈਮ ਪੰਦਰਾਂ ਹੋਈ ਆ, ਆਉਣ ਵਾਲੇ ਟਾਈਮ 'ਚ ਵੱਧ ਵੀ ਹੋਈ ਆ ਅਤੇ ਅਸੀਂ ਸਾਰੇ ਮਿਲ ਜੁਲ ਕੇ ਇਹਨਾਂ ਦੀ ਸੇਵਾ ਕਰਾਂਗੇ। ਅੱਜ ਧੀਆਂ ਦੀ ਲੋਹੜੀ ਵੀ ਹੈ ਕਿ ਜੋ ਕਿ ਬੱਚੀਆਂ ਹੈਗੀਆਂ ਗਿਆਰਾਂ, ਅਸੀਂ ਉਹਨਾਂ ਦੀ ਵੀ ਲੋਹੜੀ ਕਰਨੀ ਹੈ ਅਤੇ ਸਾਰੇ ਵੱਧ ਚੜ੍ਹ ਕੇ ਅੱਗੇ ਆਓ ਅਤੇ ਇਹਨਾਂ ਦਾ ਸਾਥ ਦਿਓ।
ਸੰਸਥਾ ਵੱਲੋਂ ਕਿੱਦਾਂ ਦੇ ਕੰਮ ਕੀਤੇ ਜਾ ਰਹੇ ਆ?
ਦੇਖੋ, ਸੰਸਥਾ ਵੱਲੋਂ ਤਾਂ ਹਰ ਚੀਜ਼ ਅਸੀਂ ਬਹੁਤ ਵਧੀਆ ਕਰ ਰਹੇ ਹਾਂ, ਕਰਨ ਦੀ ਕੋਸ਼ਿਸ਼ ਕਰ ਰਹੇ ਹਾਂ। ਕਰਨ ਵਾਲਾ ਤਾਂ ਚਲੋ ਪਰਮਾਤਮਾ, ਅਸੀਂ ਲੋਕ ਤਾਂ ਇੱਕ ਜ਼ਰੀਆ ਕਿ ਜਿੰਨਾ ਚੰਗਾ ਸਾਡੇ ਤੋਂ ਹੋ ਸਕੇ ਅਸੀਂ ਕਰਾਂਗੇ। ਆਉਣ ਵਾਲੇ ਟਾਈਮ 'ਚ ਵੀ ਅਸੀਂ ਬਹੁਤ ਕੁਝ ਸੋਚਿਆ ਹੋਇਆ ਕਿ ਲੇਡੀਜ਼ ਆਪਣਾ ਕੁਛ ਖੁਦ ਕਰ ਸਕਣ। ਦੇਖੋ, ਆਉਣ ਵਾਲੇ ਟਾਈਮ ਦੇ ਵਿੱਚ ਪਤਾ ਨਹੀਂ ਕੀ ਕੀ ਹੋਣ ਵਾਲਾ ਜਾਂ ਕੀ ਨਹੀਂ, ਹਾਲੇ ਅਸੀਂ ਕੁਛ ਕਲੀਅਰ ਨਹੀਂ ਕਰ ਸਕਾਂਗੇ। ਬਸ ਕੁਛ ਮਾਇੰਡ 'ਚ ਸਾਡੇ ਐਸੀਆਂ ਚੀਜ਼ਾਂ ਚੱਲ ਰਹੀਆਂ ਕਿ ਇਹਨਾਂ ਨੂੰ ਇਹਨਾਂ ਦੇ ਕਾਬਿਲ ਬਣਾ ਸਕੀਏ।
ਸਰਕਾਰਾਂ ਨੂੰ ਵੀ ਅੱਗੇ ਵਧਣਾ ਚਾਹੀਦਾ। ਜਦੋਂ ਤੁਸੀਂ ਐਨ ਜੀ ਓ ਇਕੱਠੇ ਹੋ ਕੇ ਕੰਮ ਕਰ ਰਹੀਆਂ, ਸਰਕਾਰਾਂ ਨੂੰ ਵੀ ਅੱਗੇ ਆਉਣਾ ਚਾਹੀਦਾ ਜਾਂ
ਜੀ। ਬਿਲਕੁਲ ਜੀ ਬਿਲਕੁਲ, ਸਰਕਾਰਾਂ ਨੂੰ ਅੱਗੇ ਆਉਣਾ ਚਾਹੀਦਾ ਹੈ, ਉਹਨਾਂ ਨੂੰ ਵੱਧ ਚੜ੍ਹ ਕੇ ਹਿੱਸੇ ਪਾਉਣੇ ਚਾਹੀਦੇ ਹੈ ਔਰ ਸਭ ਦੀ ਮਦਦ ਕਰਨੀ ਚਾਹੀਦੀ ਹੈ।
ਅੱਜ ਸਭ ਤੋਂ ਪਹਿਲਾਂ ਤਾਂ ਅਨੀਤਾ ਅਰੋੜਾ ਜੀ ਤੇ ਉਹਨਾਂ ਦੀ ਸਾਰੀ ਟੀਮ ਨੂੰ ਬਹੁਤ-ਬਹੁਤ ਵਧਾਈ, ਜੋ ਹਰ ਮਹੀਨੇ ਦੀ ਤਰ੍ਹਾਂ ਮੰਥਲੀ ਜੋ ਰਾਸ਼ਨ ਵਿਤਰਨ ਪ੍ਰੋਗਰਾਮ ਹੈ ਜੋ ਕਰਦੇ ਨੇ। ਅੱਜ ਕਿਉਂਕਿ ਲੋਹੜੀ ਨੇੜੇ ਹੈ, ਲੋਹੜੀ ਦਾ ਮਹੀਨਾ ਹੈ, ਰਾਸ਼ਨ ਦੇ ਨਾਲ ਨਾਲ ਧੀਆਂ ਦੀ ਲੋਹੜੀ ਦਾ ਵੀ ਪ੍ਰੋਗਰਾਮ ਅੱਜ ਰੱਖਿਆ। ਮੈਂ ਸਾਰੇ ਸਮਾਜ ਨੂੰ ਇੱਕ ਮੈਸੇਜ ਦੇਣਾ ਚਾਹੂੰਗਾ ਕਿ ਜੋ ਸਾਡੀਆਂ ਧੀਆਂ ਨੇ, ਉਹ ਸਾਡੇ ਵਾਸਤੇ ਕੋਈ ਰੁਕਾਵਟ ਨਹੀਂ ਹੁੰਦੀਆਂ, ਉਹ ਸਾਡੇ ਵਾਸਤੇ ਇੱਕ ਖੁਸ਼ਹਾਲੀ ਲੈ ਕੇ ਆਉਂਦੀਆਂ ਨੇ। ਜਿੰਨੀ ਅਸੀਂ ਉਹਨਾਂ ਦੀ ਰਿਸਪੈਕਟ ਕਰਾਂਗੇ, ਜਿੰਨੀ ਅਸੀਂ ਉਹਨਾਂ ਦੀ ਸੁਰੱਖਿਆ ਕਰਾਂਗੇ, ਜਿੰਨੀ ਅਸੀਂ ਉਹਨਾਂ ਦੇ ਐਜੂਕੇਸ਼ਨ 'ਚ ਸਪੋਰਟ ਕਰਾਂਗੇ, ਉਨਾ ਹੀ ਸਾਡਾ ਪਰਿਵਾਰ ਵੀ ਖੁਸ਼ਹਾਲ ਹੋਏਗਾ, ਸਾਡਾ ਸਮਾਜ ਵੀ ਖੁਸ਼ਹਾਲ ਹੋਏਗਾ ਅਤੇ ਸਾਡਾ ਦੇਸ਼ ਵੀ ਖੁਸ਼ਹਾਲ ਹੋਏਗਾ। ਮੈਂ ਇਸ ਮੌਕੇ 'ਤੇ ਅਨੀਤਾ ਅਰੋੜਾ ਅਤੇ ਉਹਨਾਂ ਦੀ ਸਾਰੀ ਟੀਮ ਨੂੰ ਬਹੁਤ ਬਹੁਤ ਵਧਾਈ ਦਿੰਦਾ ਕਿ ਜੋ ਇਹ ਉਪਰਾਲਾ ਕੀਤਾ। ਬਹੁਤ ਬਹੁਤ ਧੰਨਵਾਦ।
ਮੈਂ ਇਹੀ ਕਹਿਣਾ ਚਾਹੂੰਗੀ, ਜਿਹੜਾ ਕੀ ਕਹਿੰਦੇ ਅੱਜ ਲੋਹੜੀ ਦਾ ਇੱਥੇ ਫੰਕਸ਼ਨ ਰੱਖਿਆ ਅਨੀਤਾ ਜੀ ਔਰ ਉਹਨਾਂ ਦੀ ਟੀਮ ਨੇ, ਇਹ ਵਾਕਈ ਬਹੁਤ ਹੀ ਕਾਬਲੇ ਤਾਰੀਫ ਹੈਗਾ। ਆਪਾਂ ਜਿੰਨਾ ਹੋ ਸਕੇ ਕੀ ਕਹਿੰਦੇ ਸਮਾਜ ਦੇ ਵਿੱਚ ਇਹੋ ਜਿਹੇ ਕਾਰਜ ਕਰਨੇ ਚਾਹੀਦੇ ਹੈ। ਕੁੜੀਆਂ ਦੇ ਨਾਲ, ਕੀ ਕਹਿੰਦੇ ਫੀਮੇਲਸ ਦੇ ਨਾਲ ਆਪਾਂ ਜਦ ਜੁੜ ਕੇ ਕਹਿੰਦੇ ਕੋਈ ਕੰਮ ਕਰਦੇ ਹਾਂ, ਤੇ ਵੈਸੇ ਹੀ ਕਹਿੰਦੇ ਜਿੱਥੇ ਇਸਤਰੀਆਂ ਹੁੰਦੀਆਂ ਉੱਥੇ ਕੀ ਕਹਿੰਦੇ ਦੇਵਤਾ ਆਪ ਆ ਕੇ ਵਾਸ ਕਰਦੇ ਆ। ਤੇ ਮੈਂ ਇਹੀ ਤੁਹਾਨੂੰ ਸਾਰੇ ਲੁਧਿਆਣਾ ਵਾਸੀਆਂ ਨੂੰ ਅਪੀਲ ਕਰਾਂਗੀ ਕਿ ਤੁਸੀਂ ਇਹੋ ਜਿਹੇ ਸੇਵਾ ਦੇ ਯੱਗ ਦੇ ਵਿੱਚ ਜੁੜੋ ਔਰ ਆਪਣਾ ਯਥਾ ਸ਼ਕਤੀ ਦਾਨ ਜ਼ਰੂਰ ਦਿਓ।
ਅੱਛਾ, ਲੱਗਦਾ ਲੇਡੀਜ਼ ਦੇਖੋ ਐਨ ਜੀ ਓ ਬਣਾਈ ਹੈ ਇਹਨਾਂ ਨੇ, ਸੰਸਥਾ ਨੇ, ਲੇਡੀਜ਼ ਖੁਦ ਇੱਕ ਰਾਸ਼ਨ ਦੇ ਰਹੀ ਹੈ ਲੇਡੀਜ਼ ਨੂੰ, ਕਿੱਦਾਂ ਦਾ ਲੱਗ ਰਿਹਾ ਤੇ ਕਿੱਦਾਂ ਲੋਕਾਂ ਨੂੰ ਮੈਸੇਜ?
ਇਹ ਮੈਂ ਇਹੀ ਮੈਸੇਜ ਦੇਣਾ ਚਾਹੂੰਗੀ, ਜਦ ਫੀਮੇਲਸ ਇਹੋ ਜਿਹਾ ਕੋਈ ਉਪਰਾਲਾ ਕਰਦੀਆਂ ਤੇ ਸਾਡੇ ਨਾਲ ਕੀ ਕਹਿੰਦੇ ਸਾਰਾ ਸਮਾਜ ਆ ਕੇ ਖੜ੍ਹ ਜਾਂਦਾ ਹੈ, ਕਿਉਂਕਿ ਜਦ ਇੱਕ ਲੇਡੀ ਘਰੋਂ ਬਾਹਰ ਨਿਕਲਦੀ ਹੈ ਤੇ ਉਹ ਕਦੀ ਇਹ ਸੋਚ ਕੇ ਨਹੀਂ ਨਿਕਲਦੀ ਕਿ ਕੌਣ ਮੇਰੇ ਨਾਲ ਖੜੂਗਾ, ਕੌਣ ਨਹੀਂ। ਉਹ ਆਪਣੇ ਆਪ 'ਚ ਸੈਲਫ ਕੌਨਫੀਡੈਂਟ ਹੁੰਦੀ ਹੈ। ਲੇਕਿਨ ਜਦ ਅਸੀਂ ਦੇਖਦੇ ਹਾਂ ਕਿ ਇੱਕ ਫੀਮੇਲ ਅਗਰ ਇਹੋ ਜਿਹਾ ਕੰਮ ਕਰ ਸਕਦੀ ਹੈ, ਤੇ ਅਸੀਂ ਬੀਇੰਗ ਅ ਫੀਮੇਲ ਜਾਂ ਮੇਲਸ ਆਪਾਂ ਕਿਉਂ ਨਾ ਇਹੋ ਜਿਹੇ ਕੰਮ ਨੂੰ ਸਪੋਰਟ ਕਰੀਏ ਔਰ ਸਮਾਜ ਦੇ ਵਿੱਚ ਆਪਣਾ ਕੀ ਕਹਿੰਦੇ ਇੱਕ ਪਰਚਮ ਲਹਿਰਾਈਏ।
ਲੁਧਿਆਣਾ ਮਹਿਲਾ ਟਰੱਸਟ ਵੱਲੋਂ ਅਨੀਤਾ ਅਰੋੜਾ ਜੀ ਦੀ ਅਗਵਾਈ ਦੇ ਹੇਠ ਅੱਜ ਤੀਸਰਾ ਰਾਸ਼ਨ ਵਿਤਰਨ ਸਮਾਰੋਹ ਕਰਾਇਆ ਜਾ ਰਿਹਾ, ਬਹੁਤ ਸਲਾਹੁਣਯੋਗ ਹੈ। ਮੈਂ ਅਨੀਤਾ ਅਰੋੜਾ ਜੀ ਨੂੰ ਵਧਾਈ ਦਿੰਦਾ ਔਰ ਸਰਕਾਰਾਂ ਅੱਗੇ ਇਹੀ ਪ੍ਰਾਰਥਨਾ ਕਰਦਾ ਕਿ ਇੱਦਾਂ ਦੇ ਐਨ ਜੀ ਓ ਨੂੰ ਸਾਥ ਦੇਣਾ ਚਾਹੀਦਾ ਕਿ ਇਹਨਾਂ ਦਾ ਹੌਸਲਾ ਹੋਰ ਵੱਧ ਸਕੇ। ਅਸੀਂ ਅਨੀਤਾ ਅਰੋੜਾ ਜੀ ਨੂੰ ਵਿਸ਼ਵਾਸ ਦਿਵਾਉਂਦੇ ਹਾਂ, ਜਿੱਥੇ ਸਾਡੀ ਡਿਊਟੀ ਲਾਉਣਗੇ ਅਸੀਂ ਇਹਨਾਂ ਦੇ ਨਾਲ ਹਾਂ। ਅੱਜ ਪੰਦਰਾਂ ਮਹਿਲਾ ਨੂੰ ਰਾਸ਼ਨ ਵਿਤਰਨ ਕੀਤਾ ਜਾ ਰਿਹਾ, ਕੱਲ੍ਹ ਨੂੰ ਪੱਚੀ ਵੀ ਹੋਣ, ਪੰਜਾਹ ਵੀ ਹੋਣ, ਸੌ ਵੀ ਹੋਣਗੀਆਂ, ਔਰ ਅਸੀਂ ਰਲ ਮਿਲ ਕੇ ਸਾਰੇ ਇਹਨਾਂ ਨੂੰ ਵਿਸ਼ਵਾਸ ਦਿਵਾਉਂਦੇ ਹਾਂ, ਵੱਧ ਚੜ੍ਹ ਕੇ ਹਿੱਸਾ ਲਵਾਂਗੇ। ਜੈ ਸ਼੍ਰੀ ਰਾਮ, ਜੈ ਸ਼੍ਰੀ। ਲੁਧਿਆਣਾ ਮਹਿਲਾ ਟਰਸਟ ਵੱਲੋਂ ਅਨੀਤਾ ਅਰੋੜਾ ਜੀ ਦੀ ਅਗਵਾਈ ਦੇ ਹੇਠ ਅੱਜ ਤੀਸਰਾ ਰਾਸ਼ਨ ਵਿਤਰਨ ਸਮਾਰੋਹ ਕਰਾਇਆ ਜਾ ਰਿਹਾ, ਬਹੁਤ ਸਲਾਹੁਣਯੋਗ ਹੈ। ਮੈਂ ਅਨੀਤਾ ਅਰੋੜਾ ਜੀ ਨੂੰ ਵਧਾਈ ਦਿੰਦਾ ਔਰ ਸਰਕਾਰਾਂ ਅੱਗੇ ਇਹੀ ਪ੍ਰਾਰਥਨਾ ਕਰਦਾ ਕਿ ਇੱਦਾਂ ਦੇ ਐਨ ਜੀ ਓ ਨੂੰ ਸਾਥ ਦੇਣਾ ਚਾਹੀਦਾ ਕਿ ਇਹਨਾਂ ਦਾ ਹੌਸਲਾ ਹੋਰ ਵੱਧ ਸਕੇ। ਅਸੀਂ ਅਨੀਤਾ ਅਰੋੜਾ ਜੀ ਨੂੰ ਵਿਸ਼ਵਾਸ ਦਿਵਾਉਂਦੇ ਹਾਂ, ਜਿੱਥੇ ਸਾਡੀ ਡਿਊਟੀ ਲਾਉਣਗੇ ਅਸੀਂ ਇਹਨਾਂ ਦੇ ਨਾਲ ਹਾਂ। ਅੱਜ ਪੰਦਰਾਂ ਮਹਿਲਾ ਨੂੰ ਰਾਸ਼ਨ ਵਿਤਰਨ ਕੀਤਾ ਜਾ ਰਿਹਾ, ਕੱਲ੍ਹ ਨੂੰ ਪੱਚੀ ਵੀ ਹੋਣ, ਪੰਜਾਹ ਵੀ ਹੋਣ, ਸੌ ਵੀ ਹੋਣਗੀਆਂ, ਔਰ ਅਸੀਂ ਰਲ ਮਿਲ ਕੇ ਸਾਰੇ ਇਹਨਾਂ ਨੂੰ ਵਿਸ਼ਵਾਸ ਦਿਵਾਉਂਦੇ ਹਾਂ, ਵੱਧ ਚੜ੍ਹ ਕੇ ਹਿੱਸਾ ਲਵਾਂਗੇ। ਜੈ ਸ਼੍ਰੀ ਰਾਮ।
ਸਾਰਿਆਂ ਨੂੰ ਇਹੀ ਮੈਸੇਜ ਹੈ ਕਿ ਦੇਖੋ, ਜਿਸ ਤਰੀਕੇ ਅਸੀਂ ਇੱਕ ਲੇਡੀਜ਼ ਹੋ ਕੇ ਅੱਗੇ ਵੱਧ ਕੇ ਕੰਮ ਕਰ ਰਹੇ ਹਾਂ, ਸੋ ਸਾਰੇ ਸਾਡੇ ਨਾਲ ਮਿਲ ਕੇ ਕਰੋ। ਇਹ ਲੋਕ ਭਲਾਈ ਦਾ ਕੰਮ ਹੈ ਜੋ ਕਿ ਸਰਕਾਰਾਂ ਨੂੰ ਕਰਨਾ ਚਾਹੀਦਾ, ਜੋ ਕਿ ਅਸੀਂ ਸਭ ਐਨ ਜੀ ਓ ਮਿਲ ਕੇ ਕਰ ਰਹੇ ਹਾਂ, ਠੀਕ ਹੈ ਨਾ? ਬਾਕੀ ਪਰਮਾਤਮਾ ਕਰਨ ਵਾਲਾ, ਅਸੀਂ ਕੁਛ ਨਹੀਂ ਹੈ। ਅਤੇ ਸਭ ਮਿਲ ਕੇ ਅੱਗੇ ਵਧੋ, ਵੱਧ ਤੋਂ ਵੱਧ ਆ ਕੇ ਲੋਕ ਭਲਾਈ ਦੇ ਵਿੱਚ ਕੰਮ ਕਰੋ।
ਅੱਜ ਕੀ ਫੰਕਸ਼ਨ ਸੀ ਅੱਜ ਇੱਥੇ ਕਰਾਇਆ ਜਾ ਰਿਹਾ?
ਅੱਜ ਜੀ ਧੀਆਂ ਦੀ ਲੋਹੜੀ ਮਨਾਈ ਜਾ ਰਹੀ ਹੈ ਇੱਥੇ, ਅਤੇ ਇਹ ਜੋ ਨੀਡੀ ਲੇਡੀਜ਼ ਹੈ, ਇਹਨਾਂ ਨੂੰ ਰਾਸ਼ਨ ਵਿਤਰਨ ਕੀਤਾ ਜਾ ਰਿਹਾ।
ਲੋਕਾਂ ਨੂੰ ਕੀ ਅਪੀਲ ਕਰੋਗੇ ਤੁਹਾਡੇ ਨਾਲ ਜੁੜਨਾ ਚਾਹੀਦਾ ਉਹਨਾਂ ਨੂੰ?
ਬਿਲਕੁਲ ਜੀ ਬਿਲਕੁਲ, ਅਸੀਂ ਲੋਕਾਂ ਨੂੰ ਅਪੀਲ ਕਰਦੇ ਹਾਂ ਕਿ ਸਾਡੇ ਨਾਲ ਵੱਧ ਚੜ੍ਹ ਕੇ ਭਾਗ ਲਓ ਆਪਣੀ ਸੇਵਾ ਦੇ ਵਿੱਚ। ਇਹ ਸਾਡੀ ਸੇਵਾ ਹੀ ਹੈ, ਇਹਦੇ ਵਿੱਚ ਹਿੱਸਾ ਪਾਓ ਆ ਕੇ, ਤਾਂ ਕਿ ਹੋਰ ਲੋਕਾਂ ਦਾ ਭਲਾ ਹੋ ਸਕੇ।
ਐਨਜੀਓ ਬਣਾਈ ਹੈ, ਕੀ ਕਹਿਣਾ ਚਾਹੋਗੇ?
ਅਨੀਤਾ ਅਰੋੜਾ ਜੀ ਦੀ ਪੂਰੀ ਟੀਮ, ਸਮਾਜ ਸੇਵਕ ਤੇ ਸੋਲਾਂ ਲੋੜਵੰਦ ਲੋਕਾਂ ਨੂੰ ਰਾਸ਼ਨ ਵੰਡਿਆ ਅਤੇ ਇੱਕ ਹੈਂਡੀਕੈਪ ਨੂੰ ਕਿੱਟ ਵੀ ਦਿੱਤੀ ਇਹਨਾਂ ਨੇ। ਅਤੇ ਮੈਂ ਇਹੀ ਅਰਦਾਸ ਕਰਦਾ ਪਰਮਾਤਮਾ ਅੱਗੇ, ਇਹਨਾਂ ਨੂੰ ਤੰਦਰੁਸਤੀਆਂ ਦੇਵੇ ਤਾਂ ਕਿ ਇਹੀ ਸਾਰੀ ਟੀਮ ਲੋਕਾਂ ਦੀ ਸੇਵਾ ਕਰਦੇ ਰਹਿਣ। ਅਤੇ ਜਿੱਥੇ ਮੇਰੀ ਇਹਨਾਂ ਨੂੰ ਜ਼ਰੂਰਤ ਹੈ, ਜਦ ਵੀ ਮੈਨੂੰ ਕਹਿੰਦੇ ਆ, ਉਸੇ ਟਾਈਮ ਮੈਂ ਇਹਨਾਂ ਕੋਲ ਹਾਜ਼ਰੀ ਲਵਾਉਣ ਆਉਂਦਾ ਅਤੇ ਮੈਨੂੰ ਵੀ ਮੌਕਾ ਮਿਲਦਾ ਥੋੜ੍ਹਾ ਮੋਟਾ ਯੋਗਦਾਨ ਪਾਉਣ ਦਾ, ਅਤੇ ਮੈਂ ਇਹਨਾਂ ਨਾਲ ਹਰ ਵਕਤ ਖੜ੍ਹਾ ਵਾਂ, ਜਿੱਥੇ ਵੀ ਮੇਰੀ ਲੋੜ ਹੈ ਮੈਂ ਖੜ੍ਹਾ।
एडवोकेट कल्पना शर्मा।
ਮੈਂ ਕੀ ਕਹਿਣਾ ਚਾਹੋਗੇ, ਅੱਜ ਤੁਸੀਂ ਰਾਸ਼ਨ ਤੇ ਆਏ ਹੋ ਤਾਂ ਕਿਹੜੇ ਐਨਜੀਓ ਕੰਮ ਕਰੇ, ਕੀ ਕਹਿਣਾ ਚਾਹੋਗੇ?
पहले तो मैं अनीता दी को बहुत बहुत बधाई देना चाहती हूँ, यहाँ आए सभी लोगों को बधाई देना चाहती हूँ। उसके बाद मैं सबसे इम्पोर्टेंट ये बात बोलना चाहती हूँ कि मैं बहुत सारे एन जी ओज़ के साथ जुड़ी हूँ या जहाँ पे हमने देखा है काम होता है, वहाँ पे एक या दो बार काम होता है, उसके बाद वो डिसकंटिन्यूएशन में आ जाता है। तो ये एक ऐसा प्लेटफॉर्म है जहाँ पे मैं हर तीसरी बार यहाँ पे आई हूँ, इनके साथ इन सारी चीज़ों को आई विटनेस हूँ कि जहाँ पे आगे से लोग बढ़े ही हैं इस ग्रुप के साथ। पहले अगर दस लेडीज़ आती थी राशन लेने के लिए, तो यहाँ पे आज पचास की तादाद में भी लोग आए हैं। तो ये चीज़ बहुत अच्छी है और इनका इनिशिएटिव जो ये समाज के लिए कर रही हैं, वो बहुत ही तारीफ़ काबिल है। तो मैं दी को और उनकी पूरी टीम को इस चीज़ के लिए बहुत बधाई देना चाहती हूँ और ये कहना चाहती हूँ कि ऐसे लोग समाज में आगे आने चाहिए इनके लिए जो ये समाज को इतना आगे बढ़ा रहे हैं। बाकी आज लोहड़ी की आपको, आप सभी को बहुत बहुत बधाइयाँ और thank you.
ਹਾਂਜੀ ਮੈਡਮ, ਕੀ ਕਹਿਣਾ ਚਾਹੋਗੇ?
ਹਮੇਸ਼ਾ ਦੀ ਤਰ੍ਹਾਂ ਦੀਦੀ ਇਸ ਚੀਜ਼ ਲਈ ਆਲਵੇਜ਼ ਅੱਗੇ ਰਹਿੰਦੇ ਹੈ ਸੋਸ਼ਲ ਵਰਕ ਲਈ। ਔਰ ਕਲਪਨਾ ਜੀ ਨੇ ਇੱਕ ਬੜੀ ਅੱਛੀ ਗੱਲ ਕਹੀ ਹੈ ਕਿ ਵਾਕਈ ਹੀ ਇਹਨਾਂ ਦੀ ਟੀਮ ਇਨਕਰੀਜ਼ ਹੋਈ ਹੈ ਔਰ ਟੀਮ ਇਨਕਰੀਜ਼ ਇਸ ਤਰ੍ਹਾਂ ਹੀ ਨਹੀਂ ਹੁੰਦੀ। ਜਦੋਂ ਕੋਈ ਕੰਮ ਕਰਦਾ ਹੋਇਆ ਕਿਸੇ ਨੂੰ ਦੇਖਦਾ ਉਸ ਤੋਂ ਉਹਦੇ ਨਾਲ ਹੀ ਲੋਕ ਵੀ ਉਹਨਾਂ ਨਾਲ ਜੁੜਦੇ ਹੈ। ਐਂਡ ਆਫ ਕੋਰਸ, ਮਤਲਬ ਕਈ ਵਾਰੀ ਅਸੀਂ ਸਿਰਫ ਦਿਖਾਉਣ ਲਈ ਇੱਕ ਜਾਂ ਦੋ ਵਾਰੀ ਕੋਈ ਚੀਜ਼ ਕਰਦੇ ਹਾਂ, ਲੇਕਿਨ she is doing all the time ਔਰ ਹਮੇਸ਼ਾ ਇਹਨਾਂ ਦਾ ਜਿਹੜਾ ਇਨੀਸ਼ੀਏਟਿਵ ਰਹਿੰਦਾ ਸੋਸ਼ਲ ਐਕਟੀਵਿਟੀਜ਼ ਨੂੰ ਪੋਜ਼ੀਟਿਵ ਵੇ ਨਾਲ ਪ੍ਰਮੋਟ ਕਰਨ 'ਚ ਰਹਿੰਦਾ। Thank you.